ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਆਪਣੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਹਰ ਕੋਈ ਚਿੰਤਿਤ ਹੁੰਦਾ ਹੈ। ਸਾਰੇ ਮਾਤਾ ਪਿਤਾ ਨੂੰ ਚਿੰਤਾ ਨਾ ਕਰਕੇ ਵਾਹਿਗੁਰੂ ਜੀ ਦੇ ਉੱਪਰ ਭਰੋਸਾ ਰੱਖ ਕੇ ਬੱਚੇ ਦੇ ਸਿਰ ਦੇ ਉੱਪਰ ਹੱਥ ਰੱਖ ਕੇ ਹਮੇਸ਼ਾ ਆਪਣੇ ਧੀਆਂ ਪੁੱਤਰਾਂ ਨੂੰ ਆਸ਼ੀਰਵਾਦ ਦਿਓ। ਕਹਿੰਦੇ ਨੇ ਕਿ ਪਰਮਾਤਮਾ ਤੋਂ ਪਹਿਲੇ ਮਾਤਾ ਪਿਤਾ ਦਾ ਆਸ਼ੀਰਵਾਦ ਧੀਆਂ ਪੁੱਤਰਾਂ ਨੂੰ, ਬੱਚਿਆਂ ਨੂੰ ਲੱਗਦਾ ਹੈ, ਕਿਉਂਕਿ ਸੱਚੇ ਪਾਤਸ਼ਾਹ ਆਪ ਖੁਦ ਕਹਿੰਦੇ ਹਨ ਕਿ ਮਾਤਾ ਪਿਤਾ ਹੀ ਰੱਬ ਦਾ ਰੂਪ ਹੈ। ਬੱਚਾ ਜਦੋਂ ਸਵੇਰੇ ਉੱਠਦਾ ਹੈ, ਉਸ ਦੇ ਸਿਰ ਤੇ ਹੱਥ ਰੱਖ ਕੇ ਉਸ ਨੂੰ ਆਸ਼ੀਰਵਾਦ ਦਿਓ। ਵਾਹਿਗੁਰੂ ਜੀ ਤੇਰੇ ਸਿਰ ਤੇ ਮਿਹਰ ਭਰਿਆ ਹੱਥ ਹਮੇਸ਼ਾ ਰੱਖਣ, ਤੇਰੇ ਅੰਗ ਸੰਗ ਸਦਾ ਸਹਾਈ ਰਹਿਣ। ਅਤੇ ਸਭ ਤੋਂ ਵੱਡੀ ਅਸੀਸ ਆਪਣੇ ਬੱਚਿਆਂ ਨੂੰ ਇਹ ਵੀ ਜ਼ਰੂਰ ਦਿਓ ਕਿ ਪੁੱਤਰਾ, ਤੂੰ ਆਪਣੇ ਹਮੇਸ਼ਾ ਧਰਮ ਦੇ ਨਾਲ ਜੁੜਿਆ ਰਹਿਣਾ ਹੈ। ਜਿਹੜਾ ਬੱਚਾ ਆਪਣੀ ਜੜ੍ਹ ਦੇ ਨਾਲ ਜੁੜਿਆ ਰਹਿੰਦਾ ਹੈ, ਧਰਮ ਦੇ ਨਾਲ ਜੁੜਿਆ ਰਹਿੰਦਾ ਹੈ, ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਨਹੀਂ ਭਟਕਦਾ। ਕਿਉਂਕਿ 18 ਸਾਲ ਤੋਂ ਲੈ ਕੇ 24 ਸਾਲ ਤੱਕ ਜਿਹੜੀ ਉਮਰ ਹੁੰਦੀ ਹੈ, ਉਹਦੇ ਵਿੱਚ ਬੱਚਾ ਬਹੁਤ ਜਲਦੀ ਭਟਕ ਜਾਂਦਾ ਹੈ। ਉੱਥੇ ਮਾਂ-ਬਾਪ ਨੂੰ ਚਿੰਤਾ ਰਹਿੰਦੀ ਹੈ। ਉਸ ਉਮਰ ਦੇ ਵਿੱਚ ਮਾਤਾ-ਪਿਤਾ ਨੂੰ ਦੋਸਤ ਦੇ ਰੂਪ ਵਿੱਚ ਬੱਚੇ ਦਾ ਸਾਥ ਦੇਣਾ ਚਾਹੀਦਾ ਹੈ, ਤਾਂ ਕਿ ਬੱਚਾ ਭਟਕ ਨਾ ਜਾਏ। ਕਈ ਵਾਰ ਤਾਂ ਅਸੀਂ ਕਹਿ ਵੀ ਦਿੰਦੇ ਹਾਂ ਕਿ ਆਪੇ ਟਾਈਮ ਦੇ ਨਾਲ ਸੁਧਰ ਜਾਏਗਾ। ਕੋਸ਼ਿਸ਼ ਕਰਨ ਦੇ ਨਾਲ ਕਦੀ ਵੀ ਸਾਨੂੰ ਹਾਰ ਨਹੀਂ ਮਿਲਦੀ। ਜਿਹੜਾ ਇਨਸਾਨ ਜ਼ਿੰਦਗੀ ਦੇ ਵਿੱਚ ਕੋਸ਼ਿਸ਼ ਕਰਦਾ ਰਹਿੰਦਾ ਹੈ, ਉਹ ਜ਼ਰੂਰ ਖਰਾ ਉਤਰਦਾ ਹੈ, ਕਾਮਯਾਬ ਹੁੰਦਾ ਹੈ। ਭਗਤ ਪੂਰਨ ਜੀ ਦੀ ਜੀਵਨੀ ਤੁਸੀਂ ਲੈ ਕੇ ਪੜ੍ਹਿਓ। ਮਾਂ-ਬਾਪ ਤਾਂ ਇਹੋ ਜਿਹੇ ਹੁੰਦੇ ਹਨ ਜਿਹੜੇ ਆਪਣੇ ਬੱਚੇ ਦੇ ਕਰਮ ਵੀ ਬਦਲ ਦਿੰਦੇ ਹਨ। ਤੁਸੀਂ ਭਗਤ ਪੂਰਨ ਸਿੰਘ ਜੀ ਦੀ ਜੀਵਨੀ ਪੜ੍ਹੀ ਹੀ ਹੋਏਗੀ। ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਤੁਹਾਨੂੰ ਉਸ ਵਿੱਚ ਮਿਲ ਜਾਏਗਾ, ਕਿਉਂਕਿ ਤੁਹਾਨੂੰ ਪਤਾ ਵੀ ਹੈ, ਪੂਰਨ ਸਿੰਘ ਜੀ ਦੀ ਜਿਹੜੀ ਮਾਤਾ ਸੀਗੇ, ਉਹ ਬੜੇ ਗਰੀਬ ਸਨ। ਗਰੀਬੀ ਦੇ ਵਿੱਚ ਉਹਨਾਂ ਨੂੰ ਪਾਲਿਆ ਸੀ। ਭਗਤ ਜੀ ਬਸ ਹਰ ਟਾਈਮ ਐਦਾਂ ਹੀ ਤੁਰਦੇ ਫਿਰਦੇ ਰਹਿੰਦੇ ਸਨ, ਪਰ ਉਹਨਾਂ ਨੇ ਆਪਣੇ ਮਾਤਾ ਜੀ ਦਾ ਕਦੇ ਵੀ ਬੋਲ ਨਹੀਂ ਮੋੜਿਆ। ਉਹ ਹਮੇਸ਼ਾ ਆਪਣੇ ਪੁੱਤਰ ਨੂੰ ਅਸੀਸਾਂ ਦਿੰਦੇ ਸਨ ਕਿ ਪੁੱਤਰ, ਤੇਰਾ ਨਾਮ ਦੁਨੀਆ ਦੇ ਵਿੱਚ ਰੋਸ਼ਨ ਰਹੇਗਾ। ਤੂੰ ਇਹੋ ਜਿਹਾ ਕੰਮ ਕਰੇਂਗਾ ਕਿ ਤੇਰੇ ਜਾਣ ਪਿੱਛੋਂ ਵੀ ਦੁਨੀਆ ਤੈਨੂੰ ਯਾਦ ਰੱਖੇਗੀ। ਮਾਤਾ ਜੀ ਕਹਿੰਦੇ, ਤੂੰ ਐਸਾ ਕੰਮ ਕਰ ਜਿਹਦੇ ਨਾਲ ਤੇਰਾ ਮੁਖ ਉਜਲਾ ਰਵੇ, ਤੇਰੀਆਂ ਆਉਣ ਵਾਲੀਆਂ ਕੁੱਲਾਂ ਵੀ ਤਰ ਜਾਣ। ਇਸ ਲਈ ਆਪਣੇ ਬੱਚੇ ਨੂੰ ਧਰਮ ਨਾਲ ਜ਼ਰੂਰ ਜੋੜੋ। ਸਵੇਰੇ ਉੱਠ ਕੇ ਜਪੁਜੀ ਸਾਹਿਬ ਦਾ ਪਾਠ ਬੱਚਿਆਂ ਨੂੰ ਜ਼ਰੂਰ ਕਰਾਓ।
ਤਾਂ ਜੋ ਬੱਚਿਆਂ ਨੂੰ ਹਮੇਸ਼ਾ ਪਰਮਾਤਮਾ ਦਾ ਆਸ਼ੀਰਵਾਦ ਮਿਲਦਾ ਰਹੇ। ਪਾਠ ਕਰਨ ਦੇ ਨਾਲ ਬੱਚਿਆਂ ਦੀ ਬੁੱਧੀ ਸਿੱਧੀ ਰਹੇਗੀ, ਉਹ ਹਮੇਸ਼ਾ ਚੰਗੇ ਰਸਤਿਆਂ 'ਤੇ ਚੱਲਣਗੇ। ਜਿਹੜੇ ਬੱਚੇ ਪਾਠ ਪੂਜਾ ਸਵੇਰੇ ਉੱਠ ਕੇ ਨਹੀਂ ਕਰ ਸਕਦੇ, ਨਹੀਂ ਟਾਈਮ ਹੁੰਦਾ, ਤਾਂ ਉੱਠ ਕੇ ਸਭ ਤੋਂ ਪਹਿਲਾਂ ਮਾਤਾ ਪਿਤਾ ਨੂੰ ਪੈਰੀਂ ਹੱਥ ਲਾ ਕੇ ਉਹਨਾਂ ਦਾ ਆਸ਼ੀਰਵਾਦ ਲਓ। ਤਾਂ ਫਿਰ ਵੇਖਿਓ ਬੱਚਿਓ, ਤੁਹਾਡਾ ਜੀਵਨ ਕਿਵੇਂ ਸਿੱਧੇ ਰਸਤਿਆਂ 'ਤੇ ਚੱਲਣ ਲੱਗ ਪਏਗਾ। ਮਾਫ ਕਰਨਾ, ਕਦੇ ਵੀ ਕਿਸੇ ਦਾ ਬੱਚਾ ਗਲਤ ਰਾਹੇ ਨਾ ਪਵੇ। ਜੇ ਬੱਚਾ ਭਟਕ ਵੀ ਗਿਆ ਹੈ ਤਾਂ ਉਸ ਨੂੰ ਕਦੇ ਵੀ ਗਲਤੀ ਦੇ ਨਾਲ ਬਦ ਅਸੀਸ ਨਾ ਦੇਣਾ। ਉਹਨੂੰ ਤਦ ਵੀ ਚੰਗੀਆਂ ਚੰਗੀਆਂ ਅਸੀਸਾਂ ਦਿਓ, ਕਿਉਂਕਿ ਮਾਂ ਬਾਪ ਦੇ ਮੁਖ ਦੇ ਵਿੱਚ ਵਾਹਿਗੁਰੂ ਜੀ ਦਾ ਹਮੇਸ਼ਾ ਵਾਸਾ ਹੁੰਦਾ ਹੈ। ਇਸ ਲਈ ਆਪਣੇ ਬੱਚਿਆਂ ਨੂੰ ਹਮੇਸ਼ਾ ਚੰਗੀਆਂ ਅਸੀਸਾਂ ਦਿਓ। ਕਦੇ ਵੀ ਜਲਦੀ ਗੁੱਸੇ ਵਿੱਚ ਆ ਕੇ ਉਸ ਨੂੰ ਕੋਈ ਗਲਤ ਲਫ਼ਜ਼ ਨਾ ਬੋਲੋ। ਅਕਸਰ ਪਿਤਾ ਨੂੰ ਬਹੁਤ ਹੀ ਜਲਦੀ ਗੁੱਸਾ ਆ ਜਾਂਦਾ ਹੈ, ਪਰ ਮਾਂ ਦਾ ਦਿਲ ਬੱਚੇ ਪ੍ਰਤੀ ਹਮੇਸ਼ਾ ਕੋਮਲ ਹੁੰਦਾ ਹੈ। ਉਹ ਉਸ ਨੂੰ ਹਮੇਸ਼ਾ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ। ਸਾਰੇ ਮੇਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਜਦੋਂ ਵੀ ਮੇਰੀ ਇਹ ਵੀਡੀਓ ਤੁਹਾਡੇ ਤੱਕ ਪਹੁੰਚੇ ਤਾਂ ਤੁਸੀਂ ਹੌਲੀ ਹੌਲੀ ਆਪਣੇ ਸੁਭਾਵਾਂ ਨੂੰ ਚੇਂਜ ਕਰੋ, ਕਿਉਂਕਿ ਇੱਕਦਮ ਕਿਸੇ ਦਾ ਸੁਭਾਅ ਵੀ ਚੇਂਜ ਨਹੀਂ ਹੁੰਦਾ। ਇਸ ਲਈ ਪਰਮਾਤਮਾ ਦੇ ਉੱਤੇ ਵਿਸ਼ਵਾਸ ਰੱਖ ਕੇ ਬੱਚਿਆਂ ਨੂੰ ਬਾਣੀ ਦੇ ਨਾਲ ਜੋੜੋ, ਉਹਨਾਂ ਨੂੰ ਚੰਗੇ ਚੰਗੇ ਆਸ਼ੀਰਵਾਦ ਦਿਓ, ਤਾਂ ਕਿ ਹਮੇਸ਼ਾ ਬੱਚਾ ਤਰੱਕੀਆਂ ਵਿੱਚ ਰਵੇ, ਸੁਖੀ ਰਵੇ, ਉਹਨੂੰ ਦੁਨੀਆ ਦੀਆਂ ਸਾਰੀਆਂ ਚੀਜ਼ਾਂ, ਸਾਰੇ ਸੁੱਖ ਪ੍ਰਾਪਤ ਹੋਣ, ਬਾਣੀ ਨਾਲ ਜੁੜੇ ਰਹਿਣ, ਸਿੱਖੀ ਨਾਲ ਜੁੜੇ ਰਹਿਣ। ਵਾਹਿਗੁਰੂ ਜੀ ਸਰਬੱਤ ਦਾ ਭਲਾ ਕਰਨਾ।